ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਵਾਉਣ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਸਾਂਝੀ ਕਰੀਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਸਾਖੀ ਸਰਵਣ ਕਰਵਾ ਰਹੇ ਹਾਂ ਜੀ bhagat namdev ji ਅਤੇ ਪ੍ਰੇਮੀ ਲੱਧਾ ਜੀ ਦੀ ਸਾਖੀ। ਗੁਰਦਾਸਪੁਰ ਦੇ ਧਾਲੀਵਾਲ ਨਗਰ ਵਿੱਚ ਲੱਧਾ ਨਾਮ ਦਾ ਇੱਕ ਖੱਤਰੀ ਵਸਦਾ ਸੀ। ਉਹ ਲੂਣ ਤੇਲ ਦੀ ਛੋਟੀ ਜਿਹੀ ਦੁਕਾਨ ਕਰਦਾ ਸੀ। ਰੋਜੀ ਰੋਟੀ ਲਈ ਕਈ ਵਾਰ ਪਿੰਡਾਂ ਵਿੱਚ ਵੀ ਸੌਦਾ ਵੇਚਣ ਜਾਂਦਾ ਸੀ। ਲੋਕਾਂ ਦੀਆਂ ਗੱਲਾਂ ਵਿੱਚੋਂ ਜਦੋਂ ਉਸਨੇ bhagat namdev ji ਦਾ ਨਾਮ ਸੁਣਿਆ ਤਾਂ ਉਸਦੇ ਅੰਦਰ ਇੱਕ ਇੱਛਾ ਪੈਦਾ ਹੋਈ, ਕਾਸ਼ ਮੈਂ ਵੀ ਉਹਨਾਂ ਦੇ ਦਰਸ਼ਨ ਕਰਾਂ। ਇੱਕ ਦਿਨ ਸੌਦਾ ਖਰੀਦ ਕੇ ਉਹ ਮਹਾਰਾਜ ਦੇ ਦਰਸ਼ਨ ਲਈ ਹਾਜ਼ਰ ਹੋਇਆ। ਜਦ bhagat namdev ji ਦੀ ਨਿਗਾਹ ਉਸ ਉੱਤੇ ਪਈ ਅਤੇ ਬਚਨਾਂ ਦੀ ਅੰਮ੍ਰਿਤ ਵਰਖਾ ਸੁਣਨ ਨੂੰ ਮਿਲੀ ਤਾਂ ਲੱਧੇ ਦਾ ਹਿਰਦਾ ਪ੍ਰੇਮ ਨਾਲ ਝੂਮ ਉੱਠਿਆ। ਉਹ ਹੱਥ ਜੋੜ ਕੇ ਖਲੋ ਗਿਆ ਤੇ ਬੇਨਤੀ ਕੀਤੀ, ਹੇ ਮਹਾਂਪੁਰਖੋ, ਮੈਨੂੰ ਵੀ ਕੋਈ ਸੇਵਾ ਬਖਸ਼ੋ। ਭਗਤ ਜੀ ਨੇ ਮਿੱਠੇ ਬੋਲ ਬੋਲੇ, ਗੁਰਮੁਖ ਪਿਆਰੇ, ਧਰਮ ਦੀ ਕਿਰਤ ਕਰਨੀ ਤੇ ਹਮੇਸ਼ਾ ਪਰਮਾਤਮਾ ਦਾ ਨਾਮ ਸਿਮਰਨਾ ਹੀ ਸਾਡੀ ਸੇਵਾ ਹੈ। ਪਰ ਲੱਧੇ ਦਾ ਮਨ ਤਾਂ ਸੇਵਾ ਕਰਨ ਲਈ ਬੜੇ ਉਤਸ਼ਾਹ ਨਾਲ ਭਰਿਆ ਹੋਇਆ ਸੀ। ਹਾਲਾਂਕਿ ਉਹ ਕੋਈ ਧਨਵਾਨ ਨਹੀਂ ਸੀ, ਪਰ ਜੋ ਕੁਝ ਸੀ ਉਹ ਰੱਬੀ ਰਸਤੇ ਲਾਉਣ ਦਾ ਮਨ ਬਣਾ ਬੈਠਾ। ਉਸ ਨੇ ਸੋਚਿਆ, ਮੈਂ ਮਹਾਰਾਜ ਦੇ ਡੇਰੇ ਲਈ ਰੋਜ਼ ਰਾਤ ਦੀ ਜੋਤ ਵਾਲਾ ਤੇਲ ਹਾਜ਼ਰ ਕਰਿਆ ਕਰਾਂਗਾ। ਉਸ ਦਿਨ ਹੀ ਉਸ ਨੇ ਤੇਲ ਦੀ ਕੁੱਪੀ ਦਿੱਤੀ ਤੇ ਫਿਰ ਨਿਯਮ ਬਣਾ ਲਿਆ ਕਿ ਰੋਜ਼ ਆਪਣੀ ਗੁਜ਼ਰਾਨ ਵਿੱਚੋਂ ਕੁਝ ਹਿੱਸਾ ਰੱਬ ਦੀ ਸੇਵਾ ਲਈ ਲਿਆਇਆ ਕਰੇਗਾ। ਇੱਕ ਦਿਨ ਐਸਾ ਆਇਆ ਕਿ ਉਸ ਦਾ ਸਾਰਾ ਤੇਲ ਵਿਕ ਗਿਆ। ਜਦੋਂ bhagat namdev ji ਦੇ ਡੇਰੇ ਕੋਲੋਂ ਲੰਘਿਆ ਤਾਂ ਸੋਚਿਆ, ਅੱਜ ਮੇਰੇ ਕੋਲ ਕੁਝ ਵੀ ਨਹੀਂ, ਖਾਲੀ ਹੱਥ ਜਾਣਾ ਠੀਕ ਨਹੀਂ। ਮੈਂ ਕੱਲ੍ਹ ਦੋਹਾਂ ਦਿਨਾਂ ਦਾ ਤੇਲ ਲੈ ਕੇ ਹਾਜ਼ਰ ਹੋ ਜਾਵਾਂਗਾ। ਇਹ ਸੋਚ ਕੇ ਉਹ ਡੇਰੇ ਦੇ ਦਰਵਾਜ਼ੇ ਤੋਂ ਬਾਹਰੋਂ ਹੀ ਲੰਘ ਗਿਆ।
ਪਰ ਮਹਾਰਾਜ ਦੀ ਨਿਗਾਹ ਸਭ ਕੁਝ ਵੇਖਦੀ ਹੈ। ਉਹਨਾਂ ਨੇ ਦੂਰੋਂ ਹੀ ਆਵਾਜ਼ ਮਾਰੀ, "ਕਿਉਂ ਭਾਈ, ਅੱਜ ਪਰੇ ਪਰੇ ਹੀ ਲੰਘ ਜਾਣਾ ਹੈ?" ਲੱਧਾ ਸ਼ਰਮਿੰਦਾ ਹੋਇਆ, ਮੁੜ ਕੇ ਆਇਆ ਤੇ ਮੱਥਾ ਟੇਕ ਕੇ ਬੋਲਿਆ, "ਮਹਾਰਾਜ, ਅੱਜ ਮੇਰਾ ਸਾਰਾ ਤੇਲ ਵਿਕ ਗਿਆ ਸੀ, ਕੁੱਪੀ ਖਾਲੀ ਸੀ। ਖਾਲੀ ਹੱਥ ਹਾਜ਼ਰ ਹੋਣਾ ਮੈਨੂੰ ਠੀਕ ਨਾ ਲੱਗਾ, ਇਸ ਲਈ ਖਿਮਾ ਕਰਨਾ।" ਭਗਤ ਜੀ ਨੇ ਪਿਆਰ ਨਾਲ ਉਪਦੇਸ਼ ਕੀਤਾ, "ਪੁੱਤਰ, ਰੱਬ ਤੇ ਭਰੋਸਾ ਰੱਖੋ, ਕਦੇ ਨਾ ਡੋਲੋ। ਜਦ ਤੂੰ ਪਰਮਾਤਮਾ ਦੇ ਨਾਮ ਉੱਤੇ ਰੋਜ਼ ਦੀ ਸੇਵਾ ਦਾ ਪ੍ਰਣ ਕੀਤਾ ਹੈ, ਤਾਂ ਉਸ ਨੂੰ ਕਦੇ ਟੁੱਟਣ ਨਾ ਦੇਣਾ। ਭਰੋਸਾ ਰੱਖ, ਪਰਮਾਤਮਾ ਆਪ ਸਹਾਇਤਾ ਕਰੇਗਾ।" ਫਿਰ ਮਹਾਰਾਜ ਨੇ ਉਸ ਨੂੰ ਆਗਿਆ ਦਿੱਤੀ, "ਤੂੰ ਆਪਣੀ ਖਾਲੀ ਕੁੱਪੀ ਲੈ ਆ, ਭਰੋਸਾ ਰੱਖ ਕੇ ਇਸ ਨੂੰ ਉਲਟਾ ਕਰ।" ਲੱਧੇ ਨੇ ਨਾਮ ਜਪ ਕੇ ਕੁੱਪੀ ਉਲਟਾਈ। ਸਭ ਦੀਆਂ ਅੱਖਾਂ ਅਚਰਜਾ ਨਾਲ ਖਿੜ ਗਈਆਂ। ਖਾਲੀ ਕੁੱਪੀ ਵਿੱਚੋਂ ਰੋਜ਼ ਦੀ ਲੋੜ ਮੁਤਾਬਕ ਤੇਲ ਨਿਕਲ ਆਇਆ। ਲੱਧੇ ਦਾ ਭਰੋਸਾ ਹੋਰ ਵੀ ਮਜ਼ਬੂਤ ਹੋ ਗਿਆ। ਹੁਣ ਉਹ ਜਾਣ ਗਿਆ ਕਿ ਸੇਵਾ ਦੇ ਪਿੱਛੇ ਸੱਚਾ ਭਾਵ ਹੋਵੇ ਤਾਂ ਪਰਮਾਤਮਾ ਆਪ ਹੀ ਭੰਡਾਰ ਭਰ ਦਿੰਦਾ ਹੈ। ਇੱਕ ਦਿਨ ਲੱਧੇ ਨੇ ਨਮ ਅੱਖਾਂ ਨਾਲ ਬੇਨਤੀ ਕੀਤੀ, "ਮਹਾਰਾਜ, ਅੱਜ ਕੱਲ੍ਹ ਦੀ ਸੰਤਾਨ ਰੰਗ ਤਮਾਸ਼ਿਆਂ ਵਿੱਚ ਫਸ ਕੇ ਪਰਮਾਤਮਾ ਦਾ ਭਜਨ ਨਹੀਂ ਕਰਦੀ, ਮਾਂ ਪਿਓ ਦੇ ਨਾਮ ਨੂੰ ਵੀ ਬਦਨਾਮ ਕਰਦੀ ਹੈ। ਮੇਰੇ ਉੱਤੇ ਕਿਰਪਾ ਕਰੋ, ਮੈਨੂੰ ਵੱਡੇ ਜੰਜਾਲ ਤੋਂ ਬਚਾ ਲਵੋ। ਮੈਨੂੰ ਕੇਵਲ ਇੱਕੋ ਪੁੱਤਰ ਬਖਸ਼ੋ, ਜੋ ਭਗਤੀ ਕਰੇ ਤੇ ਸਦਾ ਆਗਿਆਕਾਰ ਰਹੇ।" ਮਹਾਰਾਜ ਜੀ ਨੇ ਬਚਨ ਕੀਤਾ, "ਤੇਰੀ ਆਸਾ ਪੂਰੀ ਹੋਵੇਗੀ।" ਇਸ ਤੋਂ ਬਾਅਦ ਲੱਧਾ ਆਪਣਾ ਪੁਰਾਣਾ ਨਗਰ ਛੱਡ ਕੇ ਸੱਖੋਵਾਲ ਆ ਕੇ ਵਸਿਆ ਅਤੇ ਉੱਥੇ ਹੀ ਪੱਕਾ ਡੇਰਾ ਲਾ ਲਿਆ। ਕਿਹਾ ਜਾਂਦਾ ਹੈ ਕਿ ਅੱਜ ਵੀ ਲੱਧੇ ਦੀ ਸੰਤਾਨ ਵਿੱਚ ਸਿਰਫ ਇੱਕ ਪੁੱਤਰ ਹੀ ਹੁੰਦਾ ਹੈ, ਜੋ ਭਗਤ ਨਾਮਦੇਵ ਦੇ ਬਚਨਾਂ ਦੀ ਸੱਚਾਈ ਦਾ ਜੀਵੰਤ ਪ੍ਰਮਾਣ ਹੈ।
ਸੱਖੋਵਾਲ ਅਤੇ ਭੱਟੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਅੱਜ ਵੀ ਭਗਤ ਨਾਮਦੇਵ ਜੀ ਨਾਲ ਸੰਬੰਧਿਤ ਯਾਦਗਾਰਾਂ ਰੱਖੀਆਂ ਹਨ, ਜਿਹੜੀਆਂ ਸਾਨੂੰ ਇਹ ਸਿੱਖਿਆ ਦਿੰਦੀਆਂ ਹਨ ਕਿ ਰੱਬ ਉੱਤੇ ਅਟਲ ਭਰੋਸਾ ਹੀ ਜੀਵਨ ਦਾ ਸਭ ਤੋਂ ਵੱਡਾ ਖਜ਼ਾਨਾ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।